ਪੁੱਤਰ ਥੱਲੇ ਤੱਕ ਰਹਿ। ਉਹ ਉਹ ਭਾਜੀ ਆ ਮਿੱਤਰੋ, ਚੋਰ ਜਿਹਾ ਕਿੱਧਰ ਵੜ ਗਿਆ ਵਾ?
ਚੱਲ ਹੁਣ ਨੀ ਮੈਂ ਤੇਰਾ, ਚੱਲ ਪਿੱਛੇ।
ਉਹ ਤੂੰ ਵੀਰ ਪੰਪ ਤੇ ਲੱਗਾ ਵਾ, ਚੇਤਾ ਕਰ, ਸਾਡੇ ਨਾਲ ਥੋੜੀ ਆਇਆ ਵਾ, ਚੱਲ ਬਾਹਰ। Hello guys, welcome to my YouTube channel Vansh Kalyan vlog. ਤੇ ਹਾਂਜੀ ਮਿੱਤਰੋ, ਅੱਜ ਆਪਾਂ ਚੱਲੇ ਆ ਜੀ ਘੁੰਮਣ। ਕਿੱਥੇ ਘੁੰਮਣ ਚੱਲੇ ਆ ਕਿੰਨਾ ਨਹੀਂ ਮੈਨੂੰ ਪਤਾ, ਰਾਹ 'ਚ ਪਤਾ ਲੱਗ ਜੂਗਾ। ਕਿੱਥੇ ਚੱਲੇ ਡੁੱਗੂ ਭਾ? ਸਰ ਬਤਾਈਏ ਨਾ, ਸਰ ਬਤਾਈਏ ਨਾ, ਸ਼ਰਮਾ ਕਿਉਂ ਰਹੇ ਸਰ? ਸਰ ਬਤਾਈਏ ਨਾ। ਨਹੀਂ ਪਤਾ ਮਿੱਤਰੋ, ਇਹਨੂੰ ਨਹੀਂ ਪਤਾ ਤੇ ਮੈਨੂੰ ਨਹੀਂ ਪਤਾ। ਰਾਹ 'ਚ ਪੁੱਛਦੇ ਉਹਨਾਂ ਨੂੰ ਕਿੱਥੇ ਚੱਲੇ ਆ।
ਚਾਚੀ ਥੋੜੀ ਜਿਹੀ ਨਹੀਂ ਕਰਨ ਲਾਈ ਗਈ।
ਚਲਿਏ
ਅੱਗੇ ਕਿੱਧਰ ਬੈਠਣਾ ਵਾ?
ਅੱਗੇ, ਮੈਂ ਵੇਨਾ ਨਾ, ਤੈਨੂੰ ਪਤਾ ਹੀ ਹੈ। ਹਾਂਜੀ ਮਿੱਤਰੋ, ਤੇ ਆਪਾਂ ਸੀਟ ਮਾਰ ਲਈ ਆ, ਬੁੱਕ ਹੋ ਚੁੱਕੀ ਆ, ਆਪਾਂ ਨੂੰ ਵਧੀਆ ਵਿਊ ਮਿਲ ਗਿਆ ਵਾ। ਬਾਕੀ ਡੁੱਗੂ ਪਹਾੜੀਆਂ ਪਿੱਛੇ ਰਹਿਣਗੇ ਹੈ। ਆਪਾਂ ਸਾਰੇ ਬਹਿ ਚੁੱਕੇ ਆ, ਆਪਣੇ ਮਾਮਾ ਜੀ। ਬਾਕੀ ਤੁਸੀਂ ਦੇਖ ਸਕਦੇ ਡੁੱਗੂ ਪਹਾੜੀ ਉਹ ਪਿੱਛੇ, ਉਹ ਜਿਆਦਾ ਦੂਰ ਆ। ਡੁੱਗੂ ਭਾ ਦਾ ਮੂੰਹ ਬਣਿਆ ਵਾ ਕਿ ਮੈਨੂੰ ਅੱਗੇ ਨਹੀਂ ਪਾਇਆ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ।
ਹਾਂਜੀ ਮਿੱਤਰੋ, ਤੇ ਅਸੀਂ ਜਾ ਰਹੇ ਆ।
ਨਾ, ਇਹ ਨਹੀਂ ਖਾ ਸਕਦੀ।
ਜਾਂਦੇ ਜਾਂਦੇ ਸਾਨੂੰ ਲੱਗ ਗਈ ਭੁੱਖ ਤੇ ਅਸੀਂ ਕੁਝ ਖਾ ਪੀਣ ਲੱਗੇ ਆ। ਪਿਛਲੇ ਬੰਦੇ ਵੀ ਕੁਝ ਖਾ ਪੀ ਰਹੇ ਆ, ਉਹ ਵਿਚਾਰੇ ਦੋਨੇ ਆਪਸ ਚ ਆਏ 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 ਕਰਨ ਚ ਲੱਗੇ ਆ।
ਇਹ ਦੇਖੋ ਆਂਟੀ ਕੀ ਦੁਕਾਨ, ਆਂਟੀ ਕੀ ਦੁਕਾਨ।
ਹਾਂਜੀ, ਫਿਰ ਤੁਸੀਂ ਵੇਖ ਸਕਦੇ ਆਪਣੇ ਡੁੱਗੂ ਭਾਣੀ ਸਾਈਡ ਹੋਏ ਨੇ, ਕਵਾਲੀਆਂ ਸੁਣ ਰਹੇ ਨੇ ਵਿਚਾਰੇ। ਉਤੋਂ ਭੁੱਖ ਲੱਗੀ ਉਧਰ।
ਹੁਣ ਸੁਣਾ ਕੇ
ਕੰਬੀਨੇਸ਼ਨ ਹੋਇਆ ਪਿਆ। ਕੀ ਹੋਇਆ?
ਕੀ ਆ, ਤੈਨੂੰ ਨੀ ਪਤਾ ਕੀ ਆ?
ਖਾਈ ਜਾਂਦਾ, ਖਾਈ ਜਾਂਦਾ, ਕਹਿੰਦਾ ਪ੍ਰੈਸ਼ਰ ਨਹੀਂ ਆਉਂਦਾ।
ਨਹੀਂ, ਮੈਂ ਤੇਰਾ ਗਾਣਾ ਲਾਵਾਂ, ਗਲੀਆਂ ਦੇ ਕੱਖ ਅਲੜੇ ਪੰਛ ਦੇ ਹਾਲ ਤੇ ਹੱਸਦੇ ਨੇ, ਵੰਸ਼ ਕਿਸੇ ਦੇ ਪਿਆਰ ਚ ਮਰ ਚੁੱਕਿਆ ਸੀ, ਉਹਨੂੰ ਦੀਵਾਨਾ ਦੱਸਦੇ
ਲਾਲਾ ਭਰਾ, ਮੇਰਾ ਗਾਣਾ ਲਾਲਾ।
भाई, मुझे माफ कर दो।
ਨੇ। ਲਾਵਾਂ ਗਾਣਾ ਤੇਰਾ?
ਕਢਾਵਾਂ ਤੇਰੀ ਐਲਬਮ ਫਿਰ? ਚੱਲ ਲਾ ਲਾ ਮੇਰਾ ਗਾਣਾ ਲਾ ਲਾ।
ਲੋਏਗਾ ਬਾਹਰ ਯਾਰ ਲੋਏ।
ਨਹੀਂ ਨਾ ਹੁੰਦਾ, ਲਾ। ਫੁੱਲੀਆਂ ਕੱਢ ਕੇ ਗੱਲ ਕਰ।
ਅੱਗੇ ਖਤਰਨਾਕ ਜਿਹਾ ਮੌਸਮ ਮੀਂਹ ਦਾ।
ਆਹ ਮੌਸਮ ਤੇ ਬੜਾ ਘੈਂਟ ਹੋਇਆ ਪਿਆ ਵਾ।
ਆ ਜਿਹੜਾ
ਹੁਣ ਕੱਟ ਕੇ ਬੰਦ ਕਰ ਦੇ, ਰੋਣਾ ਨਹੀਂ।
ਯਾਰ ਕੋਈ ਨਹੀਂ ਕੋਈ ਵੰਸ਼ ਅੱਗੇ ਕੋਈ ਮਜ਼ਬੂਤ ਜੀ ਜਿੱਥੇ ਜਦੋਂ ਮਤਲਬ ਕਿ
ਨਹੀਂ ਕਹਿੰਦਾ, ਜਾ ਲਾ।
ਆ ਸਾਰਾ ਰਾਹ ਬਣ ਗਿਆ ਵੈਸੇ ਯਾਰ।
ਪੁਲ ਜਿਹਾ ਹੋਗਾ ਨਾ ਜਿੱਥੇ ਕਿ ਪੁਲ ਜਿਹਾ ਤੇ ਮਜ਼ਬੂਤ ਜਿਹਾ ਪੁਲ ਵੇਖ ਕੇ ਫਿਰ ਮੈਂ ਉਤਰਾਂਗੀ।
ਹਾਂ, ਖਿਲਾਰ ਨੇ ਫੋਟੋਆਂ ਖਿੱਚਣੀਆਂ।
ਦਾਰੂ ਵੀ ਪੀ ਕੇ ਮੈਂ ਤੈਨੂੰ ਭੁੱਲਣਾ ਜਦ ਚਾਹਿਆ, ਫਿਰ ਖਿਆਲ
ਹਾਂਜੀ ਮਿੱਤਰੋ, ਤੁਸੀਂ ਵੇਖ ਸਕਦੇ ਡੁੱਗੂ ਭਾਜੀ ਫਰਮਾਇਸ਼ ਤੇ ਫਿਰ ਆਪਣਾ ਗਾਣਾ ਲੱਗ ਚੁੱਕਿਆ ਏ।
ਕਰਕੇ ਵਾਅਦੇ
ਤੈਨੂੰ ਬੋਲਣਾ ਨਾ।
ਬੋਲ ਹੁਣ ਨਾਲ ਨਾਲ ਤੂੰ।
ਬੜੀ ਛੇਤੀ ਹੋਣ ਦੀ।
ਪੈਰਾਂ ਤੋਂ ਉਖੜ ਗਈ, ਸਾਡੇ ਪੱਲੇ ਰਹਿ ਗਏ ਸਰਮਾਏ ਹੰਝੂਆਂ ਦੇ। ਤੂੰ ਜਦ ਦੀ ਬੇਕਦਰੇ ਪੈਰਾਂ ਦੀ ਮੁੱਕਰ ਗਈ। ਉਹ ਜਿੰਦ ਮਾਹੀਆ,
ਐਡਿਟ ਕਰਦੀ, ਮੇਰਾ ਮੂੰਹ ਨਾ ਕਾਲਾ ਕਰ।
ਉਹ ਜਿੰਦ ਮਾਹੀਆ। ਇੱਕ ਆਖਰੀ ਗੱਲ ਪੁੱਛਣੇ ਨੂੰ ਦੀਵਾਨੇ ਆਏ ਨੀ, ਮੋਮਬੱਤੀਏ ਸਾੜ ਦੇ ਮੀਨਾ ਪਰਵਾਨੇ ਆਏ
ਕਰੀ ਗੱਲ ਪੁੱਛਣੇ ਇਹਦੇ ਘਰੇ ਆਏ।
ਬੋਲੀ ਜਾ ਕੇ ਉਹ ਵੀ ਬਲੌਗ ਵੇਖੂਗੀ।
ਨੇ। ਇੱਕ ਆਖਰੀ ਗੱਲ ਪੁੱਛਣੇ ਨੂੰ ਦੀਵਾਨੇ ਆਏ ਨੇ, ਮੋਮਬੱਤੀਏ ਸਾੜ ਦੇ ਮੀਨਾ ਪਰਵਾਨੇ ਆਏ ਨੇ।
ਜਿਹਦੇ ਤੂੰ ਗੱਲਾਂ ਕਰਨਾ ਵੀ ਵਲੌਗ ਵੇਖਦੀ ਆ।
ਸਾਬੀ ਜਦ ਮਰ ਗਿਆ ਨੀ, ਕਿਹਨੂੰ ਦੁੱਖ ਦੱਸੇਂਗੀ? ਜਦ ਪੀੜ ਹਿਜਰ ਦੀ ਨੀ ਸੀਨੇ ਚੋਂ ਗੁਜ਼ਰ ਗਈ।
ਨਾਲ ਹੀ ਵਲੌਗ ਸਟਾਰਟ ਕਰ ਦਿੰਦਾ ਜਦੋਂ ਬੇਇੱਜ਼ਤੀ ਹੋਣ ਲੱਗ
ਕਿਹਦੀ ਤੇਰੀ ਰੁਮਾਲ ਕੋ ਬੰਨਿਆ ਈ?
ਤੇਰੀ। ਮਾਲ ਮੈਂ ਤਾਂ ਮੰਨਿਆ ਕਿ ਤੇਰੇ ਵਰਗੇ ਦੇ ਮੂੰਹ ਨਾ ਵੇਖਣਾ।
ਲੈ ਤੇ ਮੂੰਹ ਸਾਲਿਆ ਕਾਹੜਾ ਵੇਖਣੇ ਤੂੰ
ਆਲਾ ਹਾਸੇ ਮਜ਼ਾਕ ਕਰਦੇ ਜਾਈਦਾ, ਰਾਜ ਹੋਰ ਅੱਧਾ ਬੈਠੇ ਰਹੋ।
ਕਿੱਦਾਂ ਬੈਠੇ ਰਹੋ?
ਜਿੱਦਾਂ ਮਾਂ ਨੇ ਤੜਕੇ ਤੜਕੇ ਸ਼ਟਰੋਲ ਕੀਤੀ ਹੁੰਦੀ।
ਫੜ,
ਚੱਲ ਇੱਕ ਵਾਰੀ ਆਵਾਜ਼ਾਂ ਤੇ ਮਾਰ, ਕਿੱਦਾਂ ਕੱਪੜੇ ਵੇਚ ਦਿੰਨਾ?
ਉਹ ਤੇਰਾ ਕੰਮ ਹੈ ਮੰਮਾ।
ਚੱਲ ਇੱਕ ਹੀ ਦੱਸ ਦੇ,
ਨਹੀਂ ਦੱਸਦੇ ਰੇ, ਕੁਛ ਨੀ ਹੁੰਦਾ।
ਇੱਕ ਹੀ ਤੇ ਦੱਸ।
ਨਹੀਂ ਪਾਣਾ ਵਲੋਗ, ਦੱਸ
ਚੱਲ ਵਧੀਆ,
ਦੱਸਦੇ ਫਿਰ। ਨਾ ਸ਼ਰਮਣਾ, ਕੰਮ 'ਚ ਕੋਈ ਸ਼ਰਮ ਨਹੀਂ ਆ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਕੋਈ ਨਹੀਂ, ਮੈਂ ਵੀ ਪਾਉਂਗਾ ਤੇਰੀ ਵੀਡੀਓ। ਆਈ ਕਰ ਕੋ
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਸਟੇਸ਼ਨ ਤੇ ਕਿੱਦਾਂ ਕੱਪੜੇ ਵੇਚੇ ਸੀ?
ਦੱਸ ਕਿੱਦਾਂ
ਸਟੇਸ਼ਨ ਦਾ ਤੇਰਾ ਧਿਆਨ ਕਿੱਧਰ ਆ?
ਪਜਾਮਿਆਂ ਪਜੂਮਿਆਂ ਕਿੱਦਾਂ ਆਵਾਜ਼ ਦੇਣ
ਚੁੱਗੀ ਲੰਡਾ
ਨਵਾਂ ਮਾਲ ਇੱਧਰ ਆ।
ਦੱਸ।
ਛੱਤੀ ਕਿਲੋਮੀਟਰ ਹੀ ਅਨੰਦਪੁਰ।
ਪਾਪਾ ਨੂੰ ਜਾ ਜੀ ਵੇ।
ਲੰਡੇ ਜਾ ਕੇ ਨੇ ਤੇਰਾ ਧਿਆਨ ਕਿੱਧਰ ਆ? ਨਵਾਂ ਮਾਲ ਇੱਧਰ ਆ।
ਦੱਸ ਓਏ।
ਨਹੀਂ, ਡੱਗੂ ਦੀ ਪਰ ਜਿਹੜੀ ਡੁੱਗੂ ਦੇ ਵੇਚਣ ਦੀਆਂ ਆਵਾਜ਼ਾਂ ਨਾ, ਪਰ ਜਿਹੜੀ ਡੁੱਗੂ ਦੀ ਆਵਾਜ਼ਾਂ ਨਾ ਉਹ ਵੱਖਰੀਆਂ ਹੀ ਆ।
ਹੁਣ ਉਹਨਾਂ ਨਵੀਂ ਕਹਾਣੀ ਜੀ ਪਾਈ, ਹੁਣ ਹੋਰ ਗੱਲ ਕਰਦੇ ਹੀ।
ਚੱਲ ਡੁੱਗੂ, ਇੱਕ ਵਾਰੀ ਸਟਾਰਟ ਹੋ ਫਿਰ।
ਕਰਦੇ ਡੁੱਗੂ ਲਾ ਦੇ ਲਾਮਾ ਅੱਜ।
ਹਟ ਜਾ ਤੂੰ, ਤੇਰੇ ਮੈਨੂੰ ਤੇਰੀਆਂ ਆਵਾਜ਼ਾਂ ਨਾ ਕਢਾਉਣੀਆਂ ਪਵੇ।
ਕਢਾ ਦੇ ਮੇਰੀਆਂ, ਕਢਾ ਦੇ ਅੱਜ।
ਹੁਣ ਬੰਦ ਕਰ ਤੇਰਾ ਕੰਜਰ।
ਨਹੀਂ, ਏਦਾਂ ਹੀ ਕਢਾ
ਕਿੱਡਾ ਐਕਸਾਈਟਿਡ ਹੈ।
ਕਢਾ। ਛੇਤੀ ਕਰ, ਰਾਤ ਪੀੜ ਹੋਣ ਡਿਆ ਪਿਆ ਜੀ।
ਪੰਚ ਨੂੰ ਪਿਆਰ ਨਹੀਂ ਕਰਦੀ।
ਲੈ ਉਹਦੇ ਵਾਲੇ ਕਿੱਥੇ ਚੱਲ ਜਾਂਦਾ ਵਾ?
ਗਾਵਾਂ ਗਾਣੇ ਹੈ ਹੋਰ ਤੇ ਤੈਨੂੰ ਗੁੱਸਾ ਲੱਗਦਾ ਵਾ ਤੇ ਹੋਰ ਕੀ ਕਰਾਂ?
ਉਹ ਨਹੀਂ, ਉਹ ਦੱਸ।
ਉਹ ਇਹਦਾ ਸੱਚਾ ਪਿਆਰ, ਇਹਦਾ ਸੱਚਾ ਪਿਆਰ ਧੋਖਾ ਦੇ ਜਾਂਦਾ ਨਾ ਜਦੋਂ, ਜਦੋਂ ਦਿਲ ਤੇ ਲੱਗਦੀ ਆ ਨਾ ਜਦੋਂ
ਆਏ ਹਾਏ ਹਾਏ ਹਾਏ, ਉਦੋਂ ਬੜੀ
ਓ ਹੋਏ ਬੜੀਆ ਸਿਰਾ
ਜੀ ਕਰਦਾ ਕਿ ਸੜਕ ਤੇ ਪੈ ਕੇ ਕੁੱਤੇ ਉੱਤੋਂ ਲੰਘਾਵਾਂ।
ਲੱਗਦੀ ਆ।
ਇੰਨੀਆਂ ਸਿਆਣੀਆਂ ਗੱਲਾਂ।
ਅਮਣੇ ਨਿੱਕੇ ਜਿਹੇ ਲੱਗਦਾ ਵੱਡੀ ਸੱਟ ਖਾਧੀ ਆ।
ਇਹ ਇਹਨੇ ਵੀ ਖਾਧੀ ਲੱਗਦਾ ਜਿਹੜੇ ਹਿਸਾਬ ਨਾਲ ਗਿਆ।
ਰੀਬਾ ਹੈਗੀ ਇੱਕ ਵਿਚਾਰੇ ਨਾਲ ਪੜ੍ਹਦੀ ਹੁੰਦੀ ਸੀ। ਉਹ ਡੁੱਗੂ ਪਿਆਰ ਨਹੀਂ ਕਰਦਾ ਹੁੰਦਾ ਸੀ। ਜੇ ਡੁੱਗੂ ਨੂੰ ਪਿਆਰ ਆਇਆ ਰੋ ਪਿਆਰ ਨਹੀਂ ਕਰਦੀ।
ਹੁਣ ਰੋਂਦਾ, ਹੁਣ ਰੋਂਦਾ।
ਉਹਨੇ ਇਹਦੇ ਦੋਸਤ ਨਾਲ ਕਰ ਲਈ ਦਾਣੇ ਨਾਲ,
ਲੈ ਯਾਰ ਮਾਰ ਕਰਤੀ ਉਹਨੇ।
ਪਰ ਇਹਨੇ ਆਪਣਾ ਯਾਰ ਨਹੀਂ ਛੱਡਿਆ।
ਚੱਲ ਰਾਮ ਦਾ ਐਵੇਂ ਬੱਚਿਆਂ ਨੂੰ ਦੇ ਜੇ ਬਦਨਾਮੀਆਂ ਤੇ।
ਉਹ ਚੱਲ ਪਰੇ ਹੋ।
ਉਹ ਲਾ ਯਾਰ ਜੀ ਖਾਨ ਲਾ,
ਵੇ ਹੁਣ ਵੇ ਹੁਣ ਘਰਿੰਡੀ ਜਿਹਾ ਬਣ ਗਿਆ ਇੱਧਰ,
ਬੰਦ ਕਰ।
ਜੀ ਖਾਨ ਲਾ, ਜੀ ਖਾਨ।
ਜਿੱਦਾਂ ਤਬਾਹੀ ਫਿਲਮ ਦਾ ਪੋਸਟਰ ਕੰਧ ਤੇ ਲੱਗਾ ਹੁੰਦਾ।
ਸਾਲੇ ਉਹ ਵੀ
ਯਾਦ ਆ ਗਈ
ਨਾ ਨਾ ਨਾ
ਵੇਖਦੇ ਆਏ
ਹੈਂ,
ਯਾਦ ਆ ਗਈ।
ਵਲੌਗ, ਉਹ ਵੀ ਵੇਖਦੇ ਆ।
ਕੋਈ ਨਹੀਂ ਵੇਖਣ ਦੇ। ਗੱਲ ਸਹੀ ਹੈ ਕਿ ਝੂਠ?
ਡਰ ਗਏ।
ਯਾਰ ਝੂਠ ਨਹੀਂ ਆ। ਚੈੱਕ ਕਰੋ ਵੀ ਡੁੱਗੂ ਭਾ ਦਾ ਗਾਣਾ ਲੱਗ ਚੁੱਕਾ ਤੇ ਡੁੱਗੂ ਭਾ ਦਾ ਮੂੰਹ ਐ ਬਣ ਗਿਆ ਜਿੱਦਾਂ ਤਬਾਹੀ ਫਿਲਮ ਦਾ ਪੋਸਟਰ ਹੁੰਦਾ। ਚੈੱਕ ਕਰੋ।
ਕਿਹੜਾ ਗਾਣਾ? ਇੰਜ ਵਿਛੜੇ।
ਡੁੱਗੂ ਡੁੱਗੂ ਕੀ ਹੋਇਆ ਈ? ਰੋਈ ਨਾ, ਨਾ ਰੋਈ।
ਸੈਡ ਹੋ ਗਿਆ ਮੁੰਡਾ, ਕੀ ਹੋਇਆ?
ਕੀ ਆ ਪੁੱਤਰ, ਕੀ ਆ? ਹੋਰ ਰੋਣ ਲੱਗਾ ਈ ਇਹ।
ਅੱਛਾ ਬਾਹਰ ਵੇ ਪਹਾੜੀਆਂ।
ਚੱਲ
ਉਹ ਅੱਗੇ ਪੌੜੀ।
ਚੈੱਕ ਕਰੋ ਮਿੱਤਰੋ ਤੁਸੀਂ ਮੌਂਕੀ।
ਲਿਆ ਮੈਂ ਬਣਾਵਾਂ।
ਆ ਇੱਕ ਮੌਂਕੀ ਪਿੱਛੇ ਵੀ ਬੈਠਾ ਈ, ਉਹ ਵੇਖੋ, ਉਹ ਵੇਖੋ।
ਇਹਨੂੰ ਛੱਡ ਕੇ ਆਉਣਾ,
ਇਹਨੂੰ ਛੱਡਣ ਹੀ ਆਏ ਆ ਮੌਂਕੀ ਨੂੰ।
ਇਹਨੂੰ ਛੱਡਣ ਆਏ।
ਇਹ ਬਹੁਤ ਪਹਾੜੀਆਂ ਮਿਸ ਕਰਦਾ ਵਿਚਾਰਾ।
ਇੰਜ ਨਹੀਂ ਕਹੀਦਾ ਕੰਜਰੋ।
ਹਾਲ ਸੁਣਾਵਾਂ।
ਇੱਥੇ ਆਪਾਂ ਬ੍ਰੈਡਾਂ ਪਾਈਆਂ ਸੀ ਉਹਨਾਂ ਨੂੰ ਜਦੋਂ ਭੀਜੀ ਬੱਕਰੀ ਕਹਿੰਦਾ ਸੀ।
ਚੈੱਕ ਕਰੋ ਮਿੱਤਰੋ, ਚੈੱਕ ਕਰੋ, ਪਹਾੜੀ ਇਲਾਕਾ ਆ ਗਿਆ ਏ।
ਸਾਹਮਣੇ ਜਾਣਾ ਕੋਈ ਦੇਖਦੀ ਬੱਦਲ ਜਿਹਾ ਆਇਆ ਨਾ ਆ ਭਾਰਨਾ ਬੜਾ ਮੌਂਕੀ ਉੱਥੇ ਦਾ ਲਿਆਂਦਾ ਨੀ ਬ੍ਰੈਡ ਬਰੂਡ ਹੀ ਲੈਣ ਦੇ।
ਆ ਵੀ ਉਹਨਾਂ ਦਾ ਖਾਣਾ
ਆ ਆ ਵੀ ਆ ਪਾ ਦਾਂਗੇ।
ਵੰਸ਼ ਬੋਲਾ ਹਮਨੇ ਤਾਂ ਫੂਲੋਂ ਕੇ ਜਬ
ਆ ਰੋਡ ਅੱਗੇ ਨਾਲ ਧਿਆਨ ਨਹੀਂ ਕਰਦਾ।
ਹਾਂ,
ਕੁਛ ਨਹੀਂ ਕਹਿਣਾ।
ਆਵੇ ਮਾਰੀਆਂ ਕਰੇ ਨਾ।
ਰੋਡ ਬੜੇ ਵਧੀਆ ਆਈ।
ਲੱਡੂ ਥੋੜੀ ਦਿੰਦੇ ਇੱਧਰ।
ਆ ਕਿਹੜਾ ਮੰਦਰ?
ਹੁਣ ਤੇ ਮਨਾਲੀ ਦੀ ਯਾਦ ਆਉਣ। ਇੱਥੇ ਭਾਵੇਂ ਲੋਕੇਸ਼ਨ ਬੰਦ ਹੀ ਕਰ ਦੋ, ਮੈਨੂੰ ਯਾਦ ਹੈ।
ਹੂੰ ਹੂੰ ਸਾਲੇ ਹੋਰ ਕੇ ਬੰਨੇ
ਇਹ ਤਾਂ ਸਿੱਧਾ ਹੀ ਆਨੰਦਪੁਰ ਸਾਹਿਬ।
ਇਹਦਾ ਏਰੀਆ ਆ ਗਿਆ
ਪੋਈ ਹੋਈ
ਆਈ ਰਾਇਆ
ਨਾ,
ਵੰਸ਼ ਮਟਰ ਦੇ ਨਹੀਂ ਭਾਈ, ਕਿੱਥੇ ਗਏ?
ਰਾਇਆ ਰਾਇਆ। ਉਹ ਹੀ
ਇਹਦਾ ਏਰੀਆ ਆ ਗਿਆ ਨਾ ਇਹਦਾ ਤਦ ਗਿਆ
ਕਿੰਨਾ ਚਿੱਕੜ ਯਾਰ।
ਵੰਸ਼ ਮਟਰ ਦੇ ਇੱਕ ਕੱਢ ਕੇ।
ਚਿੱਕੜੇ ਦੇ ਕਿਹੜੀ ਦਿੱਲੀ ਦਿੱਲੀ ਆ।
ਲੈ ਇੱਥੇ ਨੈਟ ਵੀ ਬੰਦ
ਹੈਂ?
ਇੰਨਾ ਭਾਰ ਬਣਾਇਆ ਹੱਲੇ ਵੀ ਤਿਲਕੂ
ਵੰਸ਼ ਪਾ ਮਟਰ ਦੇ
ਹੈਂ,
ਮਟਰ।
ਲਿਆ ਖਾ ਤੇਰਾ ਏਰੀਆ ਆ।
ਉਹਨੇ ਨੇ ਹੱਥ ਤੇ ਪਾ।
ਉੱਲੀਆਂ ਖਾ, ਜਿਹੜਾ ਤੇਰਾ ਕੰਮ ਆ। ਇੰਨੀਆਂ ਗਹਿਰੀਆਂ ਗੱਲਾਂ, ਇੰਨੀਆਂ ਗਹਿਰੀਆਂ ਗੱਲਾਂ। ਆਈ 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 ਭੱਜੇ
ਓਏ ਓਏ ਓਏ, ਉਧਰ ਵੇ, ਉਧਰ ਵੇ ਪਿੱਛੂ।
ਇੱਧਰ ਬੈਠਾ ਹੀ, ਇੱਧਰ ਵੇ ਕਿੱਦਾਂ
ਪਿਜੂ ਓਏ,
ਉਹ ਖਲੋਤਾ ਹੀ
ਹਾਏ ਲਿਆਵੇ।
ਓ ਪਿਜੂ
ਆ ਪੀਜੀ ਆ ਗਿਆ।
ਪਾ ਦੇ ਵੀ ਫੁੱਲੀਆਂ ਜੀਆਂ ਪਾ ਦੇ।
ਪਿਜੂ।
ਪਾਰੇ ਆ ਸੁੱਟ ਦੇ।
ਖੋਲ ਲੈਂਦੇ ਹੁੰਦੇ ਸੀ।
ਮਾੜਾ ਜਿਹਾ ਸ਼ੀਸ਼ਾ
ਨਹੀਂ ਸੁੱਟਦੇ ਕੋਈ ਨਾ।
ਸੁੱਟ ਦੇ।
ਇਹਨਾਂ ਨੇ ਆਪੇ ਆ ਜਾਣਾ।
ਆ ਨਿਕੇ ਨੂੰ ਪਾ, ਨਿਕੇ ਪੀਜੀ ਵਰਗਾ ਆ ਬੈਠਾ।
ਅੱਧੇ ਪੈਕਟ ਖੋਲ ਸੁੱਟਦਾ।
ਪਰ ਇੱਕ ਬੰਦ ਸੁੱਟ ਦਿੰਨੇ ਆ।
ਆ ਵੀ ਸੁੱਟ ਦੇ ਮਾਰ
ਸ਼ੀਸ਼ਾ ਥੋੜਾ ਖੋਲੀ, ਕਾਰ ਚ ਨਾ ਆ ਜੀ।
ਨਹੀਂ, ਉਹ ਕਿੰਨੇ ਬੈਠੇ ਸੀ ਉਹ।
ਆਲੇ ਵੰਸ਼ਾ ਸੁੱਟ ਦੇ।
ਨਹੀਂ, ਮਜ਼ਾਕ ਨਹੀਂ, ਸੱਚੀ।
ਯਾਰ ਤੈਨੂੰ ਭਲਾ ਪਤਾ ਨਹੀਂ ਸਾਰਾ ਕੁਝ ਜਿੱਦਾਂ ਹੋ ਗਿਆ।
ਉਹ ਤੈਨੂੰ ਕੀ ਹੋਣ ਡਿਆ? ਕਾਹਦੀਆਂ ਮਿਰਚਾਂ ਲੜਦੀਆਂ ਤੈਨੂੰ ਓਏ?
ਕਿੱਦਾਂ ਤੈਨੂੰ ਨੀ ਪਤਾ ਖੋਤੇ ਜਿੱਦਾਂ ਹੋ ਗਿਆ।
ਭੋਰੂ ਨਾ ਭੋਰ। ਹੁਣ ਮੈਂ ਵੀਡੀਓ ਔਨ ਕੀਤੀ, ਹੁਣ ਨਹੀਂ ਭੋਰਦਾ।
ਨਿੱਕੇ ਨਿੱਕੇ ਨਿਆਣੇ ਨੂੰ ਪਤਾ ਸਾਰਾ ਕੁਝ, ਤੈਨੂੰ ਪਤਾ ਹੀ ਨਹੀਂ ਹੈ।
ਇਹ ਕੀ ਹੋਇਆ?
ਉਹ ਪਵਾ ਲਈਏ ਇੱਥੋਂ, ਸੀਐਨਜੀ ਹੈਗੀ ਆ।
C N G C N G.
ਇਹ ਜੋ ਤੇਰੇ ਕੋ ਪਾਇਆ ਨਹੀਂ ਕੁਝ।
ਮੈਂ ਕਿਹਾ ਰਸਤਾ ਭੁੱਲ
ਆ ਮੈਂ
ਹਾਂਜੀ ਮਿੱਤਰੋ, ਅਸੀਂ ਆ ਚੁੱਕੇ ਹਾਂ ਬਾਹਰ। ਆ ਵੀਰ ਹੋਣਾ ਗੱਡੀ ਨਹੀਂ ਖੁੱਲ ਰਹੀ। ਆਇਓ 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 ਮੇਰਾ ਪੁੱਤਰ, ਮੇਰਾ ਪੁੱਤਰ ਥੱਲੇ ਤੱਕ ਰਹਿ। ਉਹ ਉਹ ਭਾਜੀ ਉੱਤਰਦੇ ਸਾਰੀ ਚੱਕਰਮ ਚੱਕਰਮ ਕੰਮ।
ਪੰਮ ਚੱਕਰ ਚੱਕਰ ਪਹਾੜਾਂ ਵਿੱਚ ਐ ਪੰਮੇ ਅਬੇ ਪਹਾੜਾਂ ਵਿੱਚ।
ਚਲੋ ਜਾਓ ਭਾਈ।
ਉਹ ਫੋਨ ਦੇ ਵਿੱਚ ਹੀ।
ਤੇ ਫਿਰ ਗਿਆ ਫੋਨ ਵਿੱਚ ਯਾਰ, ਤੁਸੀਂ ਫੋਨ ਕਰਨਾ। ਹਾਂਜੀ ਮਿੱਤਰੋ, ਸਾਡਾ ਡਰਾਈਵਰ ਸਾਨੂੰ बीच सड़क में छोड़ गया है और मेरा बापू पता नहीं कहाँ जा रहा है।
ਹੋਰ ਕਿੱਧਰ ਚਲਾ ਪੈਣੀ।
वो देखो किधर गया, ये गैप ही हो गई। ਇਹ ਇਹ ਓਈ ਅਸੀਂ ਗਾਇਸ ਹੁਣ ਕਹਿਨੂੰ ਜਾਈਏ?
ਆਏ।
ਆ ਵੇਖੋ, ਮੰਮੀ ਨਦੀ ਪਾਰ ਕਰ ਰਹੀ। ਚੱਲ ਏ ਏ ਧਿਆਨ ਨਾਲ, ਪਾਣੀ ਬੜਾ ਤੇਜ਼ ਹੀ। ਇਹਨੂੰ ਪਹਿਚਾਨੋ, ਆਹੀ ਨਹੀਂ ਜਿਹੜਾ ਲੰਡੇ ਬਾਜ਼ਾਰ ਚ ਉਹ ਵੇਚਦਾ ਸੀ। ਇਹ ਕੀ ਵੇਚਦੇ ਪਜਾਮੇ? ਐਨੂੰ ਵੇਖੀ, ਐਨੂੰ ਵੇਖਿਓ ਭਾ ਭਾ ਮੈਂ ਤੁਹਾਡਾ ਬਹੁਤ ਵੱਡਾ ਫੈਨ ਜੀ। ਤੁਸੀਂ ਪਜਾਮਾ ਜਿੱਦਾਂ ਵੇਚਦੇ ਨਾ, ਉਦਾਂ ਕੋਈ ਵੇਚ ਨਹੀਂ ਸਕਦਾ। ਭਾ ਹੋਸ਼ ਕਰੋ, ਸ਼ਹਿਰ ਆਈਏ। ਓਏ ਹੋਏ ਓਏ ਹੋਏ ਓਏ ਹੋਏ, ਮੂੰਹ ਵੇ ਦਾ ਤਬਾਹੀ ਫਿਲਮ ਦਾ ਪੋਸਟਰ ਹੁੰਦਾ।
ਲੈ ਮੈਂ ਅੰਕਲ ਵੀਡੀਓ ਬਣਾਉਂਦਾ ਫਿਰ।
ਕਿੱਥੇ ਗਏ ਮੰਮੀ ਹੋਣੀ ਓਏ? ਇੰਜ ਵਿਛੜੇ ਆ ਮਿੱਤਰੋ, ਚੋਰ ਜਿਹਾ ਕਿੱਧਰ ਵੜ ਗਿਆ ਵਾ?
ਚੱਲ ਹੌਲੀ ਮੈਂ ਤੇਰਾ, ਚੱਲ ਪਿੱਛੇ।
ਉਹ ਤੂੰ ਵੀਰ ਪੰਪ ਤੇ ਲੱਗਾ ਵਾ, ਚੇਤਾ ਕਰ, ਸਾਡੇ ਨਾਲ ਥੋੜੀ ਆਇਆ ਵਾ। ਚੱਲ ਬਾਹਰ, ਗੈਸ ਪਾ ਗੱਡੀ 'ਚ, ਗੈਸ ਪਵਾਉਣੀ, ਅੰਦਰ ਬਹਿ ਗਿਆ ਵਾ। ਓ
ਚੱਲ ਇੱਧਰ ਆ।
ਵੀਰ ਜੀ, ਗੈਸ ਪਾ ਦੋ।
ਗੈਸ ਪੂਰੀ ਹੈ।
ਆ ਹੈੱਡਫੋਨ ਹੈੱਡਫੋਨ ਹੈਗੇ ਤੇ ਅਮਨ ਮਾਮੇ ਕੋ।
ਗੈਸ ਪੂਰੀ? ਕਿੰਨੇ ਪਰਸੈਂਟ?
ਇਦਾਂ ਦੇ ਦਾ ਤੈਨੂੰ ਹੈਡਫੋਨ।
ਚੱਲ ਜਾ ਯਾਰ।
ਉਹ ਨਹੀਂ, ਮੈਂ ਯਾਰ ਭੋ ਨੂੰ ਪਿੱਛੇ।
ਉਹ ਪੰਪ ਤੇ ਲੱਗਾ ਤੂੰ ਭਰਾ, ਕਿਹੜੀਆਂ ਗੱਲਾਂ ਕਰਨਾ?
ਚੱਲ ਫਿਰ ਦੋ ਮਿੰਟ ਬਹਿ ਲੈਣ ਤੇ ਅੱਗੇ ਉੱਤਰ ਜੀ।
ਚੱਲ ਤੂੰ ਇੱਧਰ ਆਇਆ ਵੰਸ਼।
ਹਾਂਜੀ ਮਿੱਤਰੋ, ਤੇ ਤੁਸੀਂ ਵਿਊ ਚੈੱਕ ਕਰ ਸਕਦੇ ਜੀ, ਨਜ਼ਾਰੇਦਾਰ, ਪੂਰਾ ਐਂਡਲੈਸ ਹੋਈ ਪਈ ਏ। ਆਪਾਂ ਹੁਣ ਸੜਕ ਪਾਰ ਕਰਕੇ ਦੂਜੇ ਬੰਨੇ ਚੱਲੇ ਆ, ਕਿਉਂਕਿ ਇੱਥੇ ਮੋਰ ਪਹਿਲਾਂ ਪਾ ਰਿਹਾ ਏ। ਕਿੱਥੇ ਆ?
ਓ ਇਹ ਕੀ ਕਿੱਡਾ ਵੱਡਾ।
ਓਹੋ ਹੋ ਮਿੱਤਰੋ, ਚੈੱਕ ਕਰੋ ਮੋਰ ਪਾਣੀ, ਤੁਸੀਂ ਵੇਖ ਸਕਦੇ ਜੀ।
ਸਾਈਡ ਹੋਈ, ਸਾਈਡ ਮਾਰੇ।
ਧਿਆਨ ਤੇ ਹੋ ਗਿਆ ਜੀ।
ਚੈੱਕ ਕਰੋ, ਮੋਰ ਮੋਰ ਵਿਖਾਉਂਦਿਆ।
ਇਹ ਮਿੱਤਰੋ, ਆਪ ਬਹੁਤ ਵੱਡਾ ਮੋਰ ਹੈਗਾ ਏ। ਅਰੇ ਯਾਰ, ਸਾਈਡ ਤੇ ਹੋ, ਗੱਡੀ ਆਂਦੀ ਆ। ਓ ਹੋ ਹੋ, ਇੰਨੀ ਇੰਨੀ ਦੂਰੋਂ ਕਿੰਨੇ ਵੇਖ ਲਿਆ ਮੋਰ? ਚੈੱਕ ਕਰੋ, ਇੱਕ ਹੋਰ ਮੋਰ ਦੇਖ ਗਿਆ ਜੀ।
ਆਹੋ, ਦੋ ਦੋ।
ਮੋਰ ਪਹਿਲਾਂ ਪਾ ਰਿਹਾ ਏ। ਇੱਕ ਕਿੱਥੇ ਆ? ਉਹ ਲੈ ਬੰਦ ਕਰ ਲਈ ਹੈ ਨਾ।
ਮੈਂ ਪਾਊਗਾ ਫਿਰ।
ਮੋਰ ਪਹਿਲਾਂ ਪਾਉਂਦਾ ਨਹੀਂ ਕਦੀ ਵੇਖਿਆ, ਅੱਜ ਮੈਂ ਮੋਰ ਵੇਖਣਾ ਪਹਿਲਾਂ ਪਾਉਂਦਾ ਵਰਗੇ। ਨਹੀਂ ਮੈਂ ਡੁੱਗੂ ਨੂੰ ਮੋਰ ਬਣਾ ਦੇਣਾ ਹੀ ਅੱਜ।
ਮੈਂ ਜਾਣੇ ਕਿ ਨਹੀਂ।
ਚੈੱਕ ਕਰੋ ਮਿੱਤਰੋ, ਵਿਊ ਐਂਡਲੈਸ ਹੋਈ ਪਈ ਹੈ, ਐਂਡ ਐਂਡਲੈਸ ਜਿਹਨੂੰ ਕਹਿੰਦੇ ਆ। ਹੋ ਕਿਹੜੀ ਨਦੀ ਮੰਮੀ ਇਹ? ਸਰਸਾ ਨਦੀ, ਸਰਸਾ ਨਦੀ ਹੈ ਇਹ। ਚੈੱਕ ਕਰੋ ਮਿੱਤਰੋ, ਸਰਸਾ ਨਦੀ। ਅਸੀਂ ਜਾ ਰਹੇ ਹਾਂ ਅਨੰਦਪੁਰ ਸਾਹਿਬ,
ਬਾਬੇ ਬੁੱਢੇ ਸ਼ਾਹ।
ਬਾਬਾ ਬੁੱਢਾ ਸ਼ਾਹ ਦੀ ਦਰਗਾਹ ਤੇ ਅਤੇ ਅਨੰਦਪੁਰ ਸਾਹਿਬ। ਬਾਕੀ ਅਸੀਂ ਜਾ ਰਹੇ ਹਾਂ, ਤੁਹਾਨੂੰ ਸਰਸਾ ਨਦੀ ਦਿਖੀ ਆ ਤੇ ਆਪਾਂ ਵੈਸੇ ਗੱਡੀ ਖਿਲਾਰ ਕੇ ਫੋਟੋ ਫਾਟੋ ਖਿੱਚ ਲਈ ਤੇ ਸਾਨੂੰ ਦੇਖ ਗਿਆ ਇੱਥੇ ਮੋਰ।
ਆਹ ਮੋ
ਤੁਹਾਨੂੰ ਇੱਕ ਹੋਰ ਮੋਰ ਦਿਖਾਣਾ ਆ, ਇਹ ਉਹ ਦੇਖੋ, ਮੋਰ ਮੋਰ ਕਰਦੇ ਨੇ, ਵੀਡੀਓ ਬਣਾ ਲਈ।
ਲੈ ਲਓ।
ਹਾਂਜੀ ਮਿੱਤਰੋ, ਅਨੰਦਪੁਰ ਸਾਹਿਬ ਆ ਚੁੱਕੇ ਆਪਾਂ।
ਆਨੇ ਬਾਬਾ ਬਾਬੇ ਵਾਲਾ
ਆਪਾਂ ਇੱਥੇ ਕੀ ਖਿਲਾਰੀ ਘੁਮਾਉਂਦਾ।
ਉਹਨਾਂ।
ਪਤਾ ਨਾ ਨਿਕਲ ਜਾਏਗਾ। ਆ ਹੁਣ ਮਾਰਨਾ ਕੀ ਹੋ ਜਾਣਾ।
ਚੱਲ ਫੇਰ ਵੀ ਧਿਆਨ ਨਾਲ ਚਲਾਉਣਾ।
ਹਾਂਜੀ ਮਿੱਤਰੋ, ਕਿੱਥੇ ਆ?
ਆਵੇ ਥੱਲੇ, ਓਏ ਓਏ।
ਉਹ ਆਹੋ, ਹਾਂਜੀ ਮਿੱਤਰੋ, ਚੈੱਕ ਕਰ ਸਕਦੇ, ਮੋਰ ਨਹੀਂ ਹੈ ਨਾ, ਪਰ ਨਹੀਂ ਹੈਗੇ ਜਾਂ ਕੱਟੇ ਹੈਗੇ।
ਜੀ ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਦਰਗਾਹ ਪੀਰ ਸਾਈਂ ਬਾਬਾ ਬੁੱਢਣ ਸ਼ਾਹ ਜੀ। ਹਾਂਜੀ ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਜੀ, ਆਪਾਂ ਆ ਗਏ ਹਾਂ ਜੀ ਦਰਗਾਹ ਤੇ ਬਾਬਾ ਬੁੱਢਣ ਸ਼ਾਹ ਜੀ ਦੀ। ਚੈੱਕ ਕਰ ਸਕਦੇ ਤੁਸੀਂ। ਦਰਗਾਹ। ਜੈ ਹੋ ਸਰਕਾਰ, ਮੇਰਾ ਕਰੋ ਸਰਬੱਤ ਦਾ ਭਲਾ ਕਰੋ ਬਾਬਾ ਜੀ, ਬਿਸਮਿੱਲਾ। ਜੈ ਹੋ। ਇੱਧਰ ਨੂੰ ਨਾ। ਹਾਂਜੀ ਮਿੱਤਰੋ,
ਚਲੋ ਆਇਓ। ਹਾਂ,
ਆ ਚੁੱਕੇ ਹਾਂ ਜੀ ਅਸੀਂ, ਮੱਥਾ ਟੇਕ ਕੇ ਆ ਗਏ ਹਾਂ ਬਾਹਰ। ਹੁਣ ਚੱਲੇ ਆ, ਵੇਖੋ ਕਿੱਥੇ ਲੈ ਕੇ ਜਾਂਦੇ ਆ। ਆਹੋ
ਜੈ ਹੋ ਬਾਬਾ।
ਤੇ ਤੁਸੀਂ ਦੇਖ ਸਕਦੇ ਅਸੀਂ ਆਏ ਆ ਗੁਰਦੁਆਰੇ। ਚੈੱਕ ਕਰ ਸਕਦੇ ਤੁਸੀਂ ਕਿੰਨਾ ਵਧੀਆ ਗੁਰਦੁਆਰਾ ਹੈ। ਮਿੱਤਰੋ ਦੇ ਅੰਦਰ ਮੱਥਾ ਟੇਕ ਕੇ ਅਸੀਂ ਆ ਗਏ ਆ ਜੀ। ਆਹ ਦੇਖ ਸਕਦੇ ਤੁਸੀਂ ਬਾਹਰ ਦਾ ਵਿਊ। ਬਾਕੀ ਅੰਦਰ ਮੇਰੇ ਖਿਆਲ ਨਾਲ ਬਾਬਾ ਜੀ ਵੀਡੀਓ ਨਹੀਂ ਬਣਾ ਦਿੰਦੇ, ਅਸੀਂ ਅੰਦਰ ਜਾ ਕੇ ਐਂਟਰ ਕਰਦੇ ਹੀ ਬੰਦ ਕਰਤੀ ਸੀ ਵੀਡੀਓ। ਬਾਕੀ ਹੁਣ ਤੁਸੀਂ ਚੈੱਕ ਕਰ ਸਕਦੇ, ਇੱਥੇ ਆਪਾਂ ਬਹਿਣ ਲੱਗੇ ਹਾਂ ਜੀ। ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਵਿਊ।
ਹਾਂ, ਉਹ ਥੱਲੇ ਆ ਗੇਟ।
ਇਹ ਕਿਹੜਾ ਗੁਰਦੁਆਰਾ, ਕਿਹੜਾ ਇਹ?
ਤੀਰਥ ਸਾਹਿਬ।
ਤੀਰਥ ਸਾਹਿਬ ਗੁਰਦੁਆਰਾ, ਤੀਰ ਸਾਹਿਬ ਗੁਰਦੁਆਰਾ ਜੀ। ਮਿੱਤਰੋ, ਤੀਰ ਸਾਹਿਬ ਗੁਰਦੁਆਰੇ ਆਏ ਆ, ਤੁਸੀਂ ਵਿਊ ਚੈੱਕ ਕਰ ਸਕਦੇ ਜੀ ਕਿੰਨਾ ਐਂਡਲੈਸ। ਖਾ ਸਕਦੇ ਤੁਸੀਂ ਮਿੱਤਰੋ ਪ੍ਰਸਾਦ ਬੜਾ ਦਾ। ਚਲੋ ਠੀਕ ਆ, ਅੱਜ ਦਾ ਵਲੋਗ ਆਪਾਂ ਇੱਥੇ ਐਂਡ ਕਰਦੇ ਆਂ। ਬਾਕੀ ਤੁਹਾਨੂੰ ਅਗਲੇ ਪਾਰਟ 'ਚ ਦੱਸਾਂਗੇ ਕਿੱਥੇ ਜਾਂਦੇ ਆ, ਕੀ ਕਰਦੇ ਆ, ਕਿੱਥੇ ਮੱਥਾ ਟੇਕਣ ਜਾਣਾ, ਹੋਰ ਕਿਹੜੀ ਜਗ੍ਹਾ ਰਹਿ ਗਈ ਆ ਘੁੰਮਣ ਵਾਲੀ, ਤੁਹਾਨੂੰ ਅਗਲੇ ਪਾਰਟ 'ਚ ਦੱਸਦੇ ਆ। ਚਲੋ ਠੀਕ ਆ, ਬਾਏ। I hope ਤੁਹਾਨੂੰ ਅੱਜ ਦਾ ਵਲੋਗ ਪਸੰਦ ਆਇਆ ਹੋਵੇ। ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਬਾਏ।